ਇੱਥੇ Adisar ਸਾਹਿਬ Gurdwara ਸਾਹਿਬ ਬਹੁਤ ਮੰਨਤਾਂ ਪੂਰੀਆਂ ਹੁੰਦੀਆਂ। ਜੋ ਵੀ ਇੱਥੇ ਆਪਣੀ ਮਨ ਦੀ ਇੱਛਾ ਲੈ ਕੇ ਆਉਂਦਾ, ਸਭ ਪੂਰੀਆਂ ਹੁੰਦੀਆਂ।
ਕਾਫੀ ਵੱਡੀ ਪੱਥਰੀ ਸੀਗੀ, ਜਿਹੜਾ ਕਿ ਵਿੱਚ ਆਪਰੇਸ਼ਨ ਮਤਲਬ ਉਹਨਾਂ ਨੇ ਬੰਦ ਕਰਤਾ ਸੀ, ਆਪਰੇਸ਼ਨ ਵੀ ਹੋਣਾ ਨਹੀਂ ਹੈਗਾ ਗਾ। ਅਸੀਂ ਅਰਦਾਸ ਕਰਵਾਈ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਬਟ ਉਹਦਾ ਆਪਰੇਸ਼ਨ ਉਸ ਤੋਂ ਬਾਅਦ ਬਿਲਕੁਲ ਠੀਕ ਠਾਕ ਬਾਹਰ ਆਈ ਹੈ। ਬਹੁਤ ਜ਼ਿਆਦਾ ਸ਼ੂਗਰ ਵਧਿਆਗਾ, ਐਡਮਿਟ ਵੀ ਰਹੇ ਨੇਗੇ ਤੇ ਬਟ ਹੁਣ ਠੀਕ ਚੱਲ ਰਹੇ ਆ।
ਜੋ ਵੀ ਆਉਂਦਾ ਖਾਲੀ ਝੋਲੀ ਨਹੀਂ ਜਾਂਦਾ, ਸਭ ਭਰ ਕੇ ਲੈ ਕੇ ਜਾਂਦੇ।
ਇਹ ਸੰਗਤ ਤਾਂ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ, ਕੋਈ ਨੇੜਿਓਂ ਨਹੀਂ। ਜੋ ਵੀ ਇੱਥੇ ਸੁੱਖ ਸੁੱਖਾਂ ਸੁੱਖਣਗੇ, ਪੂਰੀਆਂ ਹੋਣਗੀਆਂ।
ਤੇ ਅੱਗੇ ਜਾ ਕੇ ਬੋਰਡ ਲੱਗਿਆ ਹੋਇਆ Gurdwara Adisar Sahib ਦਾ, ਤੇ ਜਸਟ ਡੇਢ ਕਿਲੋਮੀਟਰ ਦੂਰ ਖੇਤਾਂ ਵਿੱਚ Gurdwara ਸਾਹਿਬ ਦਿਖਾਈ ਦਿੰਦਾ ਮੇਨ ਰੋਡ ਦੇ ਉੱਪਰ ਹੀ ਇਹ।
ਸਾਨੂੰ ਬਹੁਤ ਲੋਕਾਂ ਨੇ ਕਿਹਾ ਸੀ ਕਿ ਤੁਹਾਡਾ ਕੰਮ ਅੜਿਆ ਹੋਵੇ ਕੋਈ ਵੀ ਹੈ, ਤੁਸੀਂ ਉੱਥੇ ਜਾ ਕੇ ਮੱਥਾ ਟੇਕੋ। ਕੋਈ ਜ਼ਰੂਰੀ ਨਹੀਂ ਵੀ ਹਰ ਐਤਵਾਰ ਹੀ ਆਉਣਾ ਹੈ, ਤੁਸੀਂ ਰੋਜ਼ਾਨਾ ਵੀ ਆ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ।
ਹਾਂਜੀ ਹਾਂਜੀ।
ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਰਸਤੇ ਵਿੱਚ ਪਿੰਡ ਹੰਡਿਆਇਆ ਤੋਂ Dhaula ਦੀ ਹੱਦ ਤੱਕ ਪਹੁੰਚੇ ਤਾਂ ਅਚਨਚੇਤ ਗੁਰੂ ਜੀ ਦਾ ਘੋੜਾ ਅੱਗੇ ਚੱਲਣ ਤੋਂ ਅੜ ਗਿਆ। ਜਦੋਂ ਸੰਗਤਾਂ ਨੇ ਗੁਰੂ ਜੀ ਤੋਂ ਇਸ ਦਾ ਕਾਰਨ ਪੁੱਛਿਆ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਜਿਸ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ ਅਤੇ ਅੜੀ ਪੈ ਗਿਆ ਹੈ। ਉਹਨਾਂ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਤੇ ਜੋ ਵੀ ਸ਼ਰਧਾਲੂ ਨਤਮਸਤਕ ਹੋਇਆ ਕਰਨਗੇ, ਉਹਨਾਂ ਵੱਲੋਂ ਮੰਗੀਆਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ ਅਤੇ ਅੜੇ ਹੋਏ ਕੰਮ ਸੰਪੂਰਨ ਹੋਇਆ ਕਰਨਗੇ। ਇਹ ਕਹਿ ਕੇ ਗੁਰੂ ਜੀ ਨੇ ਅੱਗੇ ਚਾਲੇ ਪਾ ਲਏ। ਇਸ ਸਮੇਂ ਇਸ ਜਗ੍ਹਾ ਨੂੰ Gurdwara Adisar Sahib ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿੱਥੇ ਲੱਖਾਂ ਸ਼ਰਧਾਲੂਆਂ ਦੇ ਅੜੇ ਹੋਏ ਕੰਮ ਨੇਪਰੇ ਚੜ੍ਹਦੇ ਹਨ ਅਤੇ ਅਨੇਕ ਰੋਗ ਠੀਕ ਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Kalam Di Jubani ਚੈਨਲ ਦਾ ਜੀ ਧੰਨਵਾਦ ਕਰਦੇ ਹਾਂ ਜੋ Gurudwara Adisar Sahib ਪਹੁੰਚੇ ਨੇ। ਇੱਥੇ ਗੁਰੂ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਮਾਲਵੇ ਤੋਂ ਚੱਲਦੇ ਹੋਏ ਸੇਖਾ, ਮੂਲਵਾਲ, ਹੰਡਿਆਇਆ ਹੁੰਦੇ ਹੋਏ Adisar ਸਾਹਿਬ ਪਹੁੰਚੇ। ਇੱਥੇ ਆ ਕੇ ਗੁਰੂ ਸਾਹਿਬ ਜੀ ਰੁਕੇ, ਆਰਾਮ ਕੀਤਾ ਅਤੇ ਜਦੋਂ ਗੁਰੂ ਸਾਹਿਬ ਨੇ ਘੋੜਾ ਅੱਗੇ ਲਿਜਾਣ ਦੀ ਖੇਚਲਾ ਕੀਤੀ ਤਾਂ ਇੱਥੇ ਜਿਹੜਾ Itehaas ਹੈ ਵੀ ਅੱਗੇ ਤਮਾਕੂ ਦਾ ਖੇਤ ਬੀਜਿਆ ਹੋਇਆ ਸੀਗਾ। ਤਾਂ ਨਾਲ ਦੇ ਸਿੰਘਾਂ ਨੇ ਪੁੱਛਿਆ, ਗੁਰੂ ਸਾਹਿਬ ਘੋੜਾ ਕਿਉਂ ਨਹੀਂ ਅੱਗੇ ਜਾਂਦਾ? ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਭਾਈ ਅੱਗੇ ਤਮਾਕੂ ਦਾ ਖੇਤ ਹੈ, ਤਾਂ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ ਤੇ ਘੋੜਾ ਅੜੀ ਪੈ ਗਿਆ। ਪਰ ਕੋਈ ਵੇਲਾ ਹੋਊਗਾ, ਜੋ ਵੀ ਇੱਥੇ ਸੰਗਤ ਪਹੁੰਚੂਗੀ ਤਾਂ ਉਹਨਾਂ ਦੀ ਮਨੋਕਾਮਨਾ, ਉਹਨਾਂ ਦੀਆਂ ਸਖਾਵਾਂ, ਜੋ ਵੀ ਇੱਥੇ ਸੁੱਖ ਸੁੱਖਾਂ ਸੁੱਖਣਗੇ, ਪੂਰੀਆਂ ਹੋਣਗੀਆਂ। ਤੇ ਇਸੇ ਤਰ੍ਹਾਂ ਕਰਕੇ ਜੋ ਵੀ ਇੱਥੇ ਸੰਗਤ ਹੁਣ ਵੀ ਆਉਂਦੀ ਹੈ, ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ। ਦੂਰ ਦੂਰ ਤੋਂ ਲੋਕ ਸੁੱਖਾਂ ਸੁੱਖਦੇ ਆ। ਤੇ ਇੱਥੇ ਬਾਬਾ ਬਾਬੂ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਬਹੁਤ ਹੀ ਮਿਹਨਤ ਸਦ ਮਿਹਨਤ ਸਦਕਾ ਇੱਥੇ ਚੌਵੀ ਘੰਟੇ ਗੁਰੂ ਕਾ ਲੰਗਰ ਟੁੱਟ ਚੱਲਦਾ ਹੈ। ਜਦੋਂ ਵੀ ਆਓ, ਗੁਰੂ ਸਾਹਿਬ ਦਾ ਲੰਗਰ ਟੁੱਟ ਚੱਲਦਾ ਹੈ ਤੇ ਸੰਗਤ ਹਰ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਤੇ ਜੋ ਵੀ ਇੱਥੇ ਸੰਗਤ ਆਪਣੀ ਸੁੱਖਣਾ ਸੁੱਖ ਕੇ ਜਾਂਦੀ ਹੈ ਤਾਂ ਉਹ ਆਪਣੇ ਆਪ ਮਹਾਰਾਜ ਜੀ, ਗੁਰੂ ਨੌਵੇਂ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੀਆਂ ਪੂਰੀਆਂ ਕਰਦੇ ਨੇ।
ਤਾਂਹੀਓ ਜੇ ਇਹ ਸੁੱਖਾਂ ਪੂਰੀਆਂ ਹੁੰਦੀਆਂ ਨੇ, ਤਾਂਹੀਓ ਸੰਗਤ ਤੇ ਹਰ ਰੋਜ਼ ਲੱਖਾਂ ਦੀ ਤਾਦਾਦ ਵਿੱਚ ਜੁੜਦੀ ਹੈ। ਇਹ ਸੰਗਤ ਤਾਂ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ, ਕੋਈ ਨੇੜਿਓਂ ਨਹੀਂ, ਪਿੰਡਾਂ ਤੋਂ ਨਹੀਂ। ਸੰਗਤ ਤਾਂ ਇੰਦੌਰ ਤੋਂ ਵੀ ਆਏ, ਇੱਕ ਦਿਨ ਸਾਡੇ ਕੋਲ ਇੰਦੌਰ ਤੋਂ ਆਏ, ਉਹ ਕਹਿੰਦੇ ਸਿੱਧੇ ਚੱਲ ਕੇ ਅਸੀਂ ਇੰਦੌਰ ਤੋਂ ਇੱਥੇ ਪਹੁੰਚੇ ਹਾਂ।
ਠੀਕ ਹੈ ਜੀ।
ਦਿੱਲੀ ਤੋਂ, ਜੰਮੂ ਕਸ਼ਮੀਰ ਤੋਂ, ਬਾਹਰਲੇ ਦੇਸ਼ਾਂ 'ਚੋਂ ਵੀ ਇੱਥੇ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ, ਨਮਸਤਕ ਹੋਣ ਵਾਸਤੇ ਆਉਂਦੇ ਆ। ਕੋਈ ਇੱਥੋਂ ਐ ਨਹੀਂ ਵੀ ਪਿੰਡਾਂ ਦੇ ਆਉਂਦੇ ਨੇ। ਪਹਿਲਾਂ ਇੱਥੇ ਇਕੱਲੀ ਪੂਰਨਮਾਸੀ ਭਰਦੀ ਹੁੰਦੀ ਅਤੇ ਤਕਰੀਬਨ ਦੋ ਢਾਈ ਸਾਲ ਹੋ ਗਏ ਗੁਰੂ ਸਾਹਿਬ ਜੀ ਇੱਥੇ ਸੁ ਲੋਕਾਂ ਦੀਆਂ ਸੁੱਖਾਂ ਪੂਰੀਆਂ ਕਰਦੇ ਆ। ਸਮੱਸਿਆ ਤਾਂ ਦੇਖੋ ਜੀ ਕੋਈ ਵੀ ਹੈ, ਜੋ ਕੋਈ ਦੀ ਭਾਵਨਾ ਹੁੰਦੀ ਹੈ, ਕਿਸੇ ਦੀ ਭਾਵਨਾ ਕੋਈ ਹੈ, ਕਿਸੇ ਦੀ ਕਿਵੇਂ ਹੈ। ਕੋਈ ਕਹਿੰਦਾ ਮੈਂ ਟਰੱਕ ਲੈ ਲਾਂ, ਕੋਈ ਮੈਂ ਬਾਹਰ ਚਲਾ ਜਾਵਾਂ, ਮੈਂ ਵੀਜ਼ਾ ਲੱਗ ਜੇ, ਮੇਰੇ ਬੱਚਾ ਹੋ ਜੇ, ਜਾਂ ਵੀ ਜੋ ਮੇਰੇ ਅੜੇ ਕੰਮ ਨੇ ਉਹ ਗੁਰੂ ਸਾਹਿਬ ਕਰਦੇ ਨੇ।
ਜਿਸ ਤਰ੍ਹਾਂ ਲੋਕਾਂ ਦੇ ਕਾਰੋਬਾਰ ਹੁੰਦੇ ਨੇ ਜਾਂ ਬਿਮਾਰੀ ਹੁੰਦੀ ਕੋਈ, ਉਹ ਵੀ ਸਹੀ ਹੁੰਦੇ ਨੇ।
ਹਾਂਜੀ, ਇੱਥੇ ਮ- ਮਤਲਬ ਗੁਰੂ ਸਾਹਿਬ ਨੇ ਮ- ਮਤਲਬ ਬਚਨ ਕੀਤੇ ਹੋਇਆ, ਜੋ ਇੱਥੇ ਛੱਪੜੀ 'ਚ ਨਹਾ ਕੇ, ਜੋ ਹੁਣ ਤਲਾਬ ਬਣਿਆ ਹੋਇਆ ਗੁਰੂ ਸਾਹਿਬ ਦੇ, ਇੱਥੇ ਇਸ਼ਨਾਨ ਕਰੂਗਾ ਉਹਨਾਂ ਦੇ ਦੁੱਖ ਦੂਰ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ Adisar ਸਾਹਿਬ Gurdwara ਸਾਹਿਬ ਬਹੁਤ ਮੰਨਤਾਂ ਪੂਰੀਆਂ ਹੁੰਦੀਆਂ। ਜੋ ਵੀ ਇੱਥੇ ਆਪਣੀ ਮਨ ਦੀ ਇੱਛਾ ਲੈ ਕੇ ਆਉਂਦਾ, ਸਭ ਪੂਰੀਆਂ ਹੁੰਦੀਆਂ। ਜੋ ਭਾਵਨਾ ਨਾਲ ਆਵੇ, ਮਨ ਸ਼ਰਧਾ ਨਾਲ ਇੱਥੇ ਆ ਕੇ ਆਪਦੀ ਸੁੱਖਣਾ ਸੁੱਖੇ, ਸਭ ਗੱਲਾਂ ਪੂਰੀਆਂ ਹੁੰਦੀਆਂ ਨੇ। ਇੱਥੇ ਆਓ, ਸੰਗਤ ਦੇ ਵਿੱਚ ਦਰਸ਼ਨ ਦਿਓ, ਸਾਧ ਸੰਗਤ ਬਣੋ, ਆਪਦੀਆਂ ਮਨ ਮਨ ਦੀਆਂ ਇੱਛਾਵਾਂ ਪੂਰੀਆਂ ਕਰੋ। ਗੁਰੂ ਮਹਾਰਾਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸਭ ਇੱਛਾਵਾਂ ਪੂਰੀਆਂ ਕਰਦੇ ਹਨ। ਜੋ ਵੀ ਆਉਂਦਾ ਖਾਲੀ ਝੋਲੀ ਨਹੀਂ ਜਾਂਦਾ, ਸਭ ਭਰ ਕੇ ਲੈ ਕੇ ਜਾਂਦੇ।
ਤੁਸੀਂ ਕਿੱਥੋਂ ਆ ਰਹੇ ਹੋ?
ਅਸੀਂ Barnala ਤੋਂ ਆ ਰਹੇ।
Barnala ਤੋਂ। ਪਹਿਲਾਂ ਵੀ ਆਏ ਹੋ ਕਦੇ?
ਹਾਂਜੀ ਹਾਂਜੀ, ਬਹੁਤ ਵਾਰੀ, ਅਸੀਂ ਤਾਂ ਬਹੁਤ ਚਿਰ ਤੋਂ ਆ ਰਹੇ ਹਾਂ।
ਪਹਿਲੀ ਵਾਰ ਆਏ? ਫਿਰ ਵੀ ਕਿੰਨੀ ਦੇਰ ਤੋਂ ਅੰਦਾਜ਼ਾ?
ਅਸੀਂ ਸੱਤ ਅੱਠ ਸਾਲ ਤੋਂ ਤਕਰੀਬਨ ਆ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ
ਜੋ ਤੁਸੀਂ ਸਮੱਸਿਆ ਲਈ ਆਏ ਸੀ ਉਹ ਤਾਂ ਹੋ ਰਹੀ ਪੂਰੀਆਂ?
ਹਾਂਜੀ, ਮੇਰਾ ਜਮਾਈ ਵੀ ਬਾਹਰ ਚਲਿਆ ਗਿਆ। ਜੋ ਵੀ ਇੱਛਾਵਾਂ ਅਸੀਂ ਲੈ ਕੇ ਆਏ ਹਾਂ, ਸਭ ਸਾਬੜੀਆਂ ਸੁੱਖਣਾ ਮੇਰੇ ਬੇਟੇ ਦਾ ਨਾ ਵੀ ਜੋ ਕਿਸੇ ਦਾ ਵਿਆਹ ਕਰਨਾ, ਕੋਈ
ਅੱਛਾ, ਇਕੱਲੇ ਬਾਹਰ ਜਾਣ ਵਾਸਤੇ ਹੁੰਦੇ ਨੇ ਜਾਂ ਹੋਰ ਵੀ ਕੁਝ?
ਬਿਮਾਰੀ ਠਮਾਰੀ, ਆਪਰੇਸ਼ਨ, ਸਿਸਟਰ ਦਾ ਆਪਰੇਸ਼ਨ ਸੀਗਾ
ਬਿਮਾਰੀ ਠਮਾਰੀ। ਹਾਂਜੀ
ਅੱਛਾ ਜੀ।
ਤੇ ਉਹ ਬਿਮਾਰ ਸੀਗੇ ਤੇ ਅਸੀਂ ਇੱਥੇ ਅਰਦਾਸ ਕਰਨ ਆ ਗਏ। ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਇੱਥੇ ਅਰਦਾਸ ਕਰਵਾਓ। ਅਸੀਂ ਅਰਦਾਸ ਕਰਵਾਈ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਬਟ ਉਹਦਾ ਆਪਰੇਸ਼ਨ ਉਸ ਤੋਂ ਬਾਅਦ ਬਿਲਕੁਲ ਠੀਕ ਠਾਕ ਬਾਹਰ ਆਈ ਹੈ।
ਹਾਂਜੀ। ਕਿੱਥੋਂ ਕਰਾ ਰਹੇ ਸੀ ਇਲਾਜ ਤੁਸੀਂ?
ਉਹ ਧੂਰੀ ਤੋਂ ਹੋ ਰਿਹਾ ਸੀ ਉਹਨਾਂ ਦਾ ਇਲਾਜ, ਪ੍ਰਾਈਵੇਟ ਹਸਪੀਟਲ, ਹਾਂਜੀ, ਪਟਿਆਲੇ ਤੋਂ।
ਪ੍ਰਾਈਵੇਟ ਹਸਪੀਟਲ ਤੋਂ? ਜੋ ਅੱਛਾ, ਉਸ ਤੋਂ ਪਹਿਲਾਂ ਇਲਾਜ ਨਹੀਂ ਸੀ ਹੋ ਰਿਹਾ ਸਹੀ?
ਨਹੀਂ, ਉਹਦੇ ਪਥਰੀ ਸੀਗੀ, ਕਾਫੀ ਵੱਡੀ ਪਥਰੀ ਸੀਗੀ, ਜਿਹੜਾ ਕਿ ਵਿੱਚ ਆਪਰੇਸ਼ਨ ਮਤਲਬ ਉਹਨਾਂ ਨੇ ਬੰਦ ਕਰਤਾ ਸੀ, ਆਪਰੇਸ਼ਨ ਵੀ ਹੋਣਾ ਨਹੀਂ ਹੈਗਾ ਗਾ।
ਅੱਛਾ ਜੀ। ਅੱਛਾ, ਆਪਰੇਸ਼ਨ ਤੋਂ ਜਵਾਬ ਦਿੱਤਾ ਸੀ।
ਹਾਂਜੀ ਹਾਂਜੀ, ਮਤਲਬ ਜਿਹੜਾ ਉਹਨਾਂ ਦਾ ਮਤਲਬ ਬਾਡੀ ਸੀ ਨਾ, ਮਤਲਬ ਜੋ ਆਪਰੇਸ਼ਨ ਹੋ ਰਿਹਾ ਸੀ ਉਹ ਮਤਲਬ ਝੱਲ ਨਹੀਂ ਸੀ ਪਾ ਰਹੇ।
ਹਾਂਜੀ। ਕਿੰਨੀ ਏਜ ਸੀ ਉਹਨਾਂ ਦੀ?
ਉਹਨਾਂ ਦੀ ਏਜ ਸੀਗੀ ਇਕੱਤੀ ਜਦ ਇਕੱਤੀ।
ਥਰਟੀ ਵਨ।
ਹੂੰ
ਠੀਕ ਹੈ, ਠੀਕ ਹੈ। ਹੁਣ ਬਿਲਕੁਲ ਤੰਦਰੁਸਤ ਨੇ ਉਹ?
ਬਿਲਕੁਲ ਤੰਦਰੁਸਤ ਨੇ ਜੀ।
ਠੀਕ ਹੈ ਜੀ।
ਤੇ ਇੱਥੇ ਆਉਂਦੇ ਆ ਉਹ ਵੀ ਦਰਸ਼ਨ, ਸਾਰੀ ਸਿਸਟਰ ਉਰੇ ਆਉਂਦੇ ਨੇ, ਦਰਸ਼ਨ ਕਰਕੇ ਜਾਂਦੇ ਆ। ਮੇਰਾ ਬੇਟਾ ਵੀ ਇੱਥੇ ਹੀ ਹੋਇਆ।
ਹਾਂਜੀ।
ਹਾਂਜੀ ਹਾਂ ਹਾਂਜੀ
ਅੱਛਾ, ਇੱਥੇ ਹੋਇਆ।
ਹਾਂਜੀ ਹਾਂ,
ਹਾਂਜੀ ਪੰਜ ਬੇਟੀਆਂ ਨੇ ਮੇਰੀਆਂ।
ਠੀਕ ਹੈ ਜੀ। ਸੁੱਖ ਸੁੱਖਣਾ ਸੁੱਕੇ ਹੋਏ।
ਹਾਂਜੀ ਹਾਂਜੀ ਬਿਲਕੁਲ।
ਅੱਛਾ ਅੱਛਾ। ਤੇ ਇਹ ਜਹਾਜ਼ ਦਾ ਤੁਸੀਂ ਦੱਸੋਗੇ ਕੀ?
ਹਾਂਜੀ, ਜਹਾਜ਼ ਦਾ ਇੱਦਾਂ ਕੋਈ ਚੱਕਰ ਨਹੀਂ ਵੀ ਜਿੱਦਾਂ ਲੋਕ ਆ ਕੇ ਸੁੱਖ ਲੈਂਦੇ ਨੇ ਵੀ ਅਸੀਂ ਬਾਹਰ ਚਲੇ ਜਾਈਏ, ਉੱਦਾਂ ਜਹਾਜ਼ ਚੜਾਈ ਜਾਂਦੇ, ਬਟ ਜ਼ਰੂਰੀ ਨਹੀਂ ਵੀ ਜਹਾਜ਼ ਚੜਾਉਣਾ, ਨਾ ਵੀ ਚੜਾਓ ਸੁੱਖ ਤਾਂ ਤਾਂ ਵੀ ਪੂਰੀ ਹੋ ਜਾਣੀ ਹੈ।
ਹਾਂਜੀ। ਅੱਛਾ, ਤੇ ਜਹਾਜ਼ ਤੱਕ ਕੱਲ ਬਾਹਰ ਜਾਵਾਂ ਜਹਾਜ਼ ਚੜਾਉਣਾ ਜਾਣਾ ਉਹ ਆਪ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ, ਨਹੀਂ ਨਾ ਵੀ ਚੜਾਓ।
ਇਹ ਆਪਦੀ ਮਨ ਦੀ ਇੱਛਾ।
ਅਸੀਂ ਮੇਰੇ ਹਸਬੈਂਡ ਬਾਹਰ ਗਏ ਨੇ, ਅਸੀਂ ਜਹਾਜ਼ ਨਹੀਂ ਚੜਾਇਆ ਸੀ, ਅਸੀਂ ਤਾਂ ਸਿਰਫ ਅਰਦਾਸ ਕੀਤੀ ਸੀ ਤੇ ਉਹ ਬਾਹਰ ਚਲੇ ਗਏ। ਤੇ ਬਾਰਾਂ ਸਾਲ ਤੋਂ ਟਰਾਈ ਕਰ ਰਹੇ ਸੀ, ਬਟ ਜਦੋਂ ਦੇ ਅਸੀਂ Adisar ਆਉਣ ਲੱਗੇ ਹਾਂ, ਅਸੀਂ ਦੋ ਹਜ਼ਾਰ ਸਤਾਰਾਂ ਤੋਂ ਆਉਣ ਲੱਗੇ ਹਾਂ ਇੱਥੇ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿਚਕਾਰ।
ਅੱਛਾ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਡੀ ਸਾਰੀਆਂ ਅਰਦਾਸਾਂ ਪੂਰੀਆਂ ਹੋਈਆਂ ਹੁਣ ਤੱਕ।
ਕਿਹੜੀ ਕੰਟਰੀ ਗਏ ਨੇ?
ਉਹ ਕੈਨੇਡਾ ਗਏ ਨੇ ਜੀ।
ਕੈਨੇਡਾ।
ਹਾਂਜੀ
ਆਮ ਤੌਰ ਤੇ ਦੇਖਦੇ ਨੇ ਲੱਡੂਆਂ ਦਾ ਇੱਥੇ ਪ੍ਰਸ਼ਾਦ ਚੜਾਉਂਦੇ ਨੇ ਤੇ ਦਿੰਦੇ ਵੀ ਜ਼ਿਆਦਾ ਨੇ।
ਹਾਂਜੀ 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 ਲੱਡੂ ਤਕਰੀਬਨ ਪੁਰਾਣੀ ਪ੍ਰਥਾ ਹੀ ਆ ਵੀ ਲੱਡੂ ਸਭ ਤੋਂ ਪੁਰਾਣਾ ਮਤਲਬ ਇੱਕ ਤਰ੍ਹਾਂ ਮੰਨਿਆ ਜਾਂਦਾ ਨਾ ਮਿੱਠਾ ਮਿੱਠੇ ਦੇ ਵਿੱਚ,
ਹਾਂਜੀ ਹਾਂਜੀ ਦੀ ਇੱਛਾ
ਹਾਂਜੀ।
ਤਾਂ ਕਰਕੇ ਲੱਡੂ ਹੀ ਚੜਾ ਕੇ ਜਾਂਦੇ ਜ਼ਿਆਦਾਤਰ।
ਹੋਰ ਤੁਹਾਡੇ ਕਿਸੇ ਫਰਕ ਪਿਆ ਹੋਵੇ ਤਾਂ ਜਾਮ ਸ਼ਾਮ ਕੋਈ ਫਰਕ ਪਿਆ ਹੋਵੇ?
ਮੇਰੇ ਮੰਮੀ ਸ਼ੂਗਰ ਦੇ ਪੇਸ਼ੈਂਟ ਨੇਗੇ, ਕਈ ਵਾਰ ਇਹਨਾਂ ਦਾ ਬਹੁਤ ਜ਼ਿਆਦਾ ਸ਼ੂਗਰ ਵਧਿਆਗਾ, ਐਡਮਿਟ ਵੀ ਰਹੇ ਨੇਗੇ ਤੇ ਬਟ ਹੁਣ ਠੀਕ ਚੱਲ ਰਹੇ ਆ ਜਮਾ।
ਅੱਛਾ ਅੱਛਾ। ਹੁਣ ਨੋਰਮਲ ਕਿੰਨਾ ਰਹਿ ਰਿਹਾ ਹੁਣ?
ਹਾਂ, ਹੁਣ ਨਾਰਮਲ ਬਸ ਜਿੰਨਾ ਇੱਕ ਸੌ ਵੀਹ ਇੱਕ ਸੌ ਤੀਹ ਦੇ ਵਿਚਕਾਰ ਠੀਕ ਰਹਿ ਰਹੇ ਬਸ।
ਅੱਛਾ, ਉਹ ਤਾਂ ਨੋਰਮਲ ਆ ਨਾ। ਤੇ ਪਹਿਲਾਂ ਕਿੰਨਾ ਹੋ ਜਾਂਦਾ ਸੀ?
ਹਾਂਜੀ ਹਾਂ, ਪਹਿਲਾਂ ਤਾਂ ਦੋ ਸੌ ਢਾਈ ਸੌ ਤੱਕ ਵੀ ਰਿਹਾ ਗਾ, ਐਡਮਿਟ ਰਹੇ ਨੇ ਰਜਿੰਦਰਾ ਹਸਪੀਟਲ ਦੇ ਵਿੱਚ।
ਕਿੰਨੀ ਦੇਰ ਪਹਿਲਾਂ?
ਅਠਾਰਾਂ ਚ ਰਹੇ ਸੀ। ਹਾਂਜੀ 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 ਉੱਥੇ ਦਾਖਲ ਰਹੇ ਸੀ, ਅਟੈਕ ਆਇਆ ਸੀ ਇਹਨਾਂ ਨੂੰ ਤੇ ਉਸ ਤੋਂ ਬਾਅਦ ਹਾਂਜੀ ਸ਼ੂਗਰ ਦਾ ਹੀ ਆਇਆ ਸੀਗਾ।
ਰਜਿੰਦਰਾ ਹਸਪੀਟਲ ਪਟਿਆਲਾ। ਅੱਛਾ ਜੀ। ਅਟੈਕ ਸ਼ੂਗਰ ਰਹਿ ਗਿਆ ਸੀ।
ਹਾਂਜੀ,
ਤੇ ਹੋ- ਹੋਰ ਕੋਈ ਤੁਹਾਡੇ ਹੋਵੇ, ਕੋਈ ਪਤਾ ਹੋਵੇ?
ਬਸ ਸਾਡੇ ਤਾਂ ਜੀ ਸਾਰਾ ਕੁਝ ਇੱਥੇ ਹੀ ਆ, ਅਰਦਾਸ ਕਰ ਲੈਂਦੇ ਆ, ਸਭ ਕੁਝ ਠੀਕ ਹੋ ਜਾਂਦਾ, ਪਾਠ ਕਰਦੇ ਆ ਬਸ।
ਤੁ- ਤੁਹਾਡਾ ਸ਼ੁਭ ਨਾਮ?
ਜੇ ਮਨ ਤੇ ਟੈਨਸ਼ਨ ਹੁੰਦੀ ਆ।
ਸੁਖਵੀਰ ਕੌਰ ਹੈ ਜੀ, ਲੋਕਲ ਹੀ ਹੈ ਜੀ।
ਇਹ ਕਿੱਥੋਂ ਆਏ ਹੋ ਤੁਸੀਂ? ਤੁਸੀਂ ਤੁਹਾਡਾ ਤੁਹਾਡਾ ਨਾਂ ਕੀ ਹੈ?
ਹਾਂਜੀ, ਮੇਰੀ ਬੇਟੀ ਹੈ। ਮੇਰਾ ਨਾਮ ਹਰਪਾਲ ਕੌਰ।
ਹਰਪਾਲ ਕੌਰ ਜੀ।
ਹਾਂਜੀ।
ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਸ੍ਰੀ ਮੁਕਤਸਰ ਸਾਹਿਬ ਤੋਂ।
ਕਿੱਥੋਂ ਆਏ ਹੋ ਤੁਸੀਂ? ਮੁਕਤਸਰ ਤੋਂ।
ਹਾਂਜੀ।
ਪਹਿਲੀ ਵਾਰ ਆਏ ਹੋ ਜਾਂ ਪਹਿਲੇ ਵੀ ਆਉਂਦੇ ਹੋ ਤੁਸੀਂ?
ਨਹੀਂ ਜੀ, ਇੱਕ ਵਾਰ ਪਹਿਲਾਂ ਮੈਂ ਆਈ ਸੀ ਇੱਥੇ Adisar Sahib, ਸਿਰਫ ਮੱਥਾ ਟੇਕਣ ਆਈ ਸੀ ਮੁਕਤਸਰ ਸਾਹਿਬ ਤੋਂ, ਮੱਥਾ ਟੇਕ ਕੇ ਅਰਦਾਸ ਕਰਕੇ ਵਾਪਸ ਚਲੇ ਗਏ ਸੀ।
ਅੱਛਾ। ਤੁਸੀਂ ਕੋਈ ਆਪਣੀ ਲੈ ਕੇ ਆਉਂਦੇ ਹੋ ਕੋਈ ਸਮੱਸਿਆ?
ਹਾਂਜੀ, ਬਸ ਪਰਿਵਾਰ ਵਾਸਤੇ ਤੁਹਾਨੂੰ ਪਤਾ ਜੀ, ਪਰਿਵਾਰ ਦੇ ਵਿੱਚ ਕਈ ਕੰਮ ਇਹੋ ਜਿਹੇ ਹੁੰਦੇ ਨੇ, ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕਰਨੀ ਹੁੰਦੀ ਵੀ ਜੀ ਹੋ ਜਾਣ, ਬਸ ਉਹਦੇ ਵਾਸਤੇ ਅਰਦਾਸ ਬੇਨਤੀ ਕਰਦੇ ਆ ਜੀ।
ਠੀਕ ਹੈ, ਠੀਕ ਹੈ। ਤੁਸੀਂ ਆਮ ਸੰਗਤ ਕੋਲ ਸੁਣਿਆ ਕੁਝ ਲੋਕਾਂ ਦੇ ਕੰਮ ਪੂਰੇ ਹੁੰਦੇ ਨੇ?
ਹਾਂਜੀ ਹਾਂਜੀ ਹਾਂ, ਸੰਗਤ ਸੁਣਿਆ ਸੀ ਤਾਂ ਹੀ ਅਸੀਂ ਮੁਕਤਸਰ ਸਾਹਿਬ ਤੋਂ ਆਏ ਸੀ। ਸਾਨੂੰ ਬਹੁਤ ਲੋਕਾਂ ਨੇ ਕਿਹਾ ਸੀ ਕਿ ਤੁਹਾਡਾ ਕੰਮ ਅੜਿਆ ਹੋਵੇ ਕੋਈ ਵੀ ਹੈ, ਤੁਸੀਂ ਉੱਥੇ ਜਾ ਕੇ ਮੱਥਾ ਟੇਕੋ। ਔਰ ਮੈਂ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਹਰ ਐਤਵਾਰ ਆਵਾਂ ਉੱਥੋਂ ਮੁਕਤਸਰ ਸਾਹਿਬ ਤੋਂ, ਪਰ ਨਹੀਂ ਆ ਸਕੀ ਸੀ।
ਹਾਂਜੀ
ਪਰ ਬਾਅਦ 'ਚ ਮੈਨੂੰ ਪਤਾ ਲੱਗਿਆ ਸੀ ਵੀ ਕੋਈ ਜ਼ਰੂਰੀ ਨਹੀਂ ਵੀ ਹਰ ਐਤਵਾਰ ਹੀ ਆਉਣਾ ਹੈ, ਤੁਸੀਂ ਰੋਜ਼ਾਨਾ ਵੀ ਆ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ।
ਹਾਂਜੀ ਹਾਂਜੀ।
ਇਸ ਕਰਕੇ ਹੁਣ ਮੈਂ ਇੱਥੇ ਇਲੈਕਸ਼ਨ ਵਿੱਚ ਆਈ ਹੋਈ ਸੀਗੀ, ਹੁਣ ਮੈਨੂੰ ਲਗਭਗ ਹਫ਼ਤਾ ਹੋ ਚੱਲਿਆ ਇੱਥੇ ਆਈ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਹਰ ਰੋਜ਼ ਇੱਥੇ ਮੱਥਾ ਟੇਕਣ ਆਉਂਦੀ ਹਾਂ। ਮੈਂ ਗੁਰੂ ਸਾਹਿਬ ਨੂੰ ਅਰਦਾਸ ਕਰਦੀ ਹਾਂ, ਬੇਨਤੀ ਹੈ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਜਿਹੜਾ ਕੰਮ ਹੈ ਉਹਦੇ ਵਾਸਤੇ ਵੀ ਕਹਿ ਦਿੰਦੇ ਹਾਂ, ਵੈਸੇ ਵੀ ਸਾਰੀ ਅਰਦਾਸ ਕਰਦੀ ਹਾਂ ਅਤੇ ਰੋਜ਼ਾਨਾ ਮੈਂ ਹਾਜ਼ਰੀ ਭਰਨ ਆਉਂਦੀ ਹਾਂ ਜੀ।
ਠੀਕ ਹੈ।
ਹਾਂਜੀ, ਮੇਰਾ ਮੇਰਾ ਨਾਮ ਜੀ ਗੁਰਸ਼ਵਿੰਦਰ ਸਿੰਘ ਆ, ਮੈਂ ਜ਼ਿਲ੍ਹਾ ਬਠਿੰਡੇ ਦੇ ਪਿੰਡ ਗੁਲਾਬਗੜ੍ਹ ਦਾ ਰਹਿਣ ਵਾਲਾ ਜੀ। ਸੰਗਤਾਂ ਨੂੰ ਦੱਸਣਾ ਚਾਹੁੰਦਾ ਜੀ, ਜਿਹੜੀ ਇੱਥੇ ਸੰਗਤ ਆਉਂਦੀ ਹੈਗੀ, ਕੋਸ਼ਿਸ਼ ਇਹ ਕਰਿਆ ਕਰੋਗੇ, ਬਹੁਤ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਅਸੀਂ ਸੰਡੇ ਨੂੰ ਹੀ ਆਉਣਾ ਉੱਥੇ, ਪਰ ਅਜਿਹਾ ਨਹੀਂ ਹੈ। ਇੱਥੇ ਜਦੋਂ ਵੀ ਤੁਸੀਂ ਆ ਸਕਦੇ ਹੋ, ਜਦੋਂ ਵੀ ਤੁਸੀਂ ਵੀਰੇ ਕਿਸੇ ਵੀ ਦਿਨ ਤੁਸੀਂ ਆ ਸਕਦੇ ਹੋ, ਅਰਦਾਸ ਬੇਨਤੀ ਕਰ ਸਕਦੇ ਹੋ। ਅਰਦਾਸ ਬੇਨਤੀ ਪੂਰੀ ਹੁੰਦੀ ਹੈ ਇੱਥੇ, ਤੇ ਆਪਦੀ ਸ਼ਰਧਾ ਭਾਵਨਾ ਨਾਲ ਕਦੋਂ ਵੀ ਕਿਸੇ ਵੀ ਦਿਨ ਆ ਕੇ ਇੱਥੇ ਅਰਦਾਸ ਕਰਵਾ ਸਕਦੇ ਹੋਗੇ ਜੀ। ਤੇ ਜੇ ਕੋਈ ਹੋਰ ਜਾਣਕਾਰੀ ਇੱਥੇ, ਹੁਣ ਮੈਂ ਕਾਫੀ ਟਾਈਮ ਬਾਅਦ ਆਇਆ ਸੀਗਾ, ਬਹੁਤ ਸੰਗਤਾਂ ਪੁੱਛ ਵੀ ਰਹੀਆਂ ਸੀਗੀਆਂ ਵੀ ਇੱਥੇ ਰਹਿਣ ਦਾ ਪ੍ਰਬੰਧ, ਤੇ ਇੱਥੇ ਬਾਬਾ ਜੀ ਨਾਲ ਗੱਲਬਾਤ ਕੀਤੀ ਸੀਗੀ, ਇੱਥੇ ਹੁਣ ਕਮਰੇ ਬਣ ਗਏ ਨੇ, ਹਾਲ ਵੀ ਹੈਗਾ ਹੈਗਾ। ਤੇ ਜਦੋਂ ਤੁਸੀਂ ਰਾਤ ਵੀ ਜੇ ਕਿਸੇ ਸੰਗਤ ਦੂਰ ਤੋਂ ਆ ਰਹੀ ਹੈਗੀ, ਕੋਈ ਉਹਨਾਂ ਨੇ ਰਾਤ ਕੱਟਣੀ ਹੋਵੇ, ਰਾਤ ਰਹਿ ਸਕਦੇ ਨੇ ਇੱਥੇ, ਤੇ ਕੋਈ ਮਤਲਬ ਇਸ਼ੂ ਨਹੀਂ ਹੈਗਾ, ਇੱਥੇ ਕਦੋਂ ਵੀ ਰਾਤ ਕੱਟ ਸਕਦੇ ਹੋ ਤੁਸੀਂ। ਆਉਣ ਜਾਣ ਦਾ ਜੇ ਤੁਸੀਂ ਆਉਣਾ ਚਾਹੁੰਦੇ ਜੀ, ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤੁਸੀਂ ਹੰਡਿਆਏ ਦਾ ਨਹੀਂ ਤੁਹਾਨੂੰ ਪਤਾ ਲੱਗ ਰਿਹਾ, ਤੁਸੀਂ ਬਰਨਾਲੇ ਪਹੁੰਚ ਜਾਓ, ਕਿਉਂਕਿ ਬਰਨਾਲੇ ਤੋਂ ਸਿਰਫ ਚੌਦਾਂ ਕਿਲੋਮੀਟਰ ਦੂਰ ਇਹ Gurdwara ਸਾਹਿਬ ਪੈਂਦਾ ਹੈਗਾ।
ਤੁਸੀਂ ਹਾਂ, Barnala ਅ, Punjab ਦਾ ਕਾਫੀ ਮਸ਼ਹੂਰ ਅ, ਸ਼ਹਿਰ ਹੈਗਾ ਤੇ ਤੁਸੀਂ ਬਰ- ਬਰਨਾਲੇ ਤੱਕ ਪਹੁੰਚੇ, ਹੰਡਾਏ ਤੁਸੀਂ ਆਪਣੇ ਆਪ ਆ ਜਾਓਗੇ, ਕਿਉਂਕਿ ਜਿਹੜੀ ਸੰਗਤ ਹਰਿਆਣੇ ਤੋਂ ਜਾਂ ਗੁਰਦਾਸਪੁਰ ਸਾਈਡ ਤੋਂ, ਹੁਣੀ ਥੋੜਾ ਟਾਈਮ ਪਹਿਲਾਂ ਮੈਨੂੰ ਮੁੰਡੇ ਮਿਲੇ ਸੀਗੇ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਸੀਗਾ, ਅਸੀਂ ਬਾਇਆ ਅੰਮ੍ਰਿਤਸਰ ਤੋਂ ਹੋ ਕੇ ਅਸੀਂ ਆਏ ਆਂਗੇ, ਬਾਇਆ ਅੰਮ੍ਰਿਤਸਰ ਫਰੀਦਕੋਟ ਹੋ ਕੇ, ਕਹਿੰਦੇ ਸਾਨੂੰ ਘੱਟੋ ਘੱਟ ਡੇਢ ਸੌ ਦੋ ਸੌ ਕਿਲੋਮੀਟਰ ਸਾਨੂੰ ਐਕਸਟਰਾ ਪੈਣ ਆਉਣਾ ਪੈ ਗਿਆ। ਉਹਨਾਂ ਨੂੰ ਹੁਣ ਮੈਂ ਦੱਸਿਆ ਵੀ ਤੁਸੀਂ ਆਪਣਾ ਡਾਇਰੈਕਟ ਤੁਸੀਂ ਅ, ਲੁਧਿਆਣੇ ਤੋਂ ਬਰਨਾਲੇ ਆ ਕੇ ਤੁਸੀਂ ਇਸ ਰਸਤੇ ਆ ਸਕਦੇ ਸੀਗੇ, ਤੁਹਾਨੂੰ ਅੰਮ੍ਰਿਤਸਰ ਜਾਣ ਦੀ ਜ਼ਰੂਰਤ ਨਹੀਂ ਸੀਗੀ। ਤੇ ਸਰ ਥੋੜਾ ਜਿਹਾ ਸੰਗਤ ਦਾ ਧਿਆਨ ਦੇ ਇਹ ਚੀਜ਼ਾਂ ਦੇ ਵਿੱਚ ਜੀ।
ਜੇ ਬੰਦੇ ਸਿੱਧੇ ਬਠਿੰਡੇ ਪਹੁੰਚ ਜਾਂਦੇ ਨੇ,
ਹਾਂਜੀ, ਕਿਉਂਕਿ ਬਠਿੰਡਾ ਦੂਰ ਪੈ ਜਾਂਦਾ ਜੀ। ਮੰਨ ਕੇ ਚਲੋ ਜੀ ਤੁਸੀਂ ਅੰਮ੍ਰਿਤਸਰ ਸਾਈਡ ਤੋਂ ਆਉਣਾ, ਬਠਿੰਡਾ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਤੁਸੀਂ ਤਰਨਤਾਰਨ ਤੋਂ ਡਾਇਰੈਕਟ ਮੋਗਾ, ਮੋਗੇ ਤੋਂ Barnala ਆ ਕੇ ਤੁਸੀਂ ਹੰਡਾਇਆ Gurdwara ਸਾਹਿਬ ਆ ਸਕਦੇ ਹੋ, ਕਿਉਂਕਿ ਉੱਤੋਂ ਦੀ ਬਹੁਤ ਦੂਰ ਅ, ਘੁੰਮ ਕੇ ਆਉਣਾ ਪੈ ਜਾਂਦਾ ਜੀ ਉਹਦੇ ਵਿੱਚ।
ਜੇ ਇੱਧਰੋਂ ਪਟਿਆਲੇ ਤੋਂ ਆਉਂਦਾ ਬੰਦੇ,
ਹਾਂਜੀ, ਜੇ ਤੁਸੀਂ ਬਟਾਲੇ ਤੋਂ ਆਉਣਾ ਚਾਹੁੰਦੇ ਜੇ ਡਾਇਰੈਕਟ ਤੁਸੀਂ ਸੰਗਰੂਰ ਆਓ, ਸੰਗਰੂਰ ਤੋਂ Barnala ਜੀ, ਬਰਨਾਲੇ ਤੋਂ ਜਦੋਂ ਬਠਿੰਡਾ ਰੋਡ ਜਾਂਦੋਗੇ ਤੇ ਅੱਗੇ ਜਾ ਕੇ ਬੋਰਡ ਲੱਗਿਆ ਹੋਇਆ Gurdwara Adisar Sahib ਦਾ, ਤੇ ਜਸਟ ਡੇਢ ਕਿਲੋਮੀਟਰ ਦੂਰ ਖੇਤਾਂ ਵਿੱਚ Gurdwara ਸਾਹਿਬ ਦਿਖਾਈ ਦਿੰਦਾ ਮੇਨ ਰੋਡ ਦੇ ਉੱਪਰ ਹੀ ਇਹ।
ਸਾਰੇ ਜਾਣਦੇ ਨੇ ਇੱਥੇ ਆਮ ਤੌਰ ਤੇ Adisar ਸਾਹਿਬ ਨੂੰ।
ਹਾਂਜੀ ਹਾਂਜੀ, Gurdwara ਸਾਹਿਬ Adi Sar ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਰੋਡ ਦੇ ਮੇਨ ਹਾਈਵੇ ਦੇ ਉੱਪਰ ਵੀ ਬੋਰਡ ਲੱਗੇ ਹੋਏ ਨੇ ਤੇ ਬਾਕੀ ਹੰਡਾਏ ਪਿੰਡ ਦੇ ਵਿੱਚ ਵੀ ਆ ਕੇ ਤੁਸੀਂ ਪੁੱਛ ਸਕਦੇ ਹੋ। ਹਰ ਮੋੜ ਤੇ ਹਰ ਅ, ਗਲੀ ਦੇ ਵਿੱਚ ਨਾਂ ਲਿਖਿਆ ਹੋਇਆ ਜੀ, ਪ੍ਰੋਪਰ ਐਰੋ ਮਾਰਕ ਦਿੱਤੇ ਹੋਏ ਨੇ Gurdwara ਸਾਹਿਬ ਨੂੰ ਪਹੁੰਚਣ ਵਾਸਤੇ ਜੀ।
ਸਾਨੂੰ ਇਹ ਸੁਣਨ ਵਿੱਚ ਆਇਆ ਹੈ ਕਿ ਸੰਗਤਾਂ ਨੂੰ ਗੁਰਦੁਆਰਾ ਸ਼੍ਰੀ Adisar Sahib ਵਿਖੇ ਪਹੁੰਚਣ ਲਈ ਰਸਤਾ ਨਾ ਪਤਾ ਹੋਣ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੀ ਮਦਦ ਲਈ ਅਸੀਂ ਨਕਸ਼ੇ ਦੁਆਰਾ ਜਾਣਕਾਰੀ ਦੇ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲਾਲ ਬਿੰਦੂ Gurdwara Adisar Sahib ਦੀ ਲੋਕੇਸ਼ਨ ਹੈ, ਜੋ ਕਿ ਜ਼ਿਲ੍ਹਾ Barnala ਵਿੱਚ ਪੈਂਦਾ ਹੈ ਅਤੇ Barnala ਤੋਂ ਤਕਰੀਬਨ ਬਾਰਾਂ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਹ ਸਥਾਨ Barnala ਤੋਂ ਹੰਡਿਆਇਆ ਪਿੰਡ ਹੁੰਦੇ ਹੋਏ Dhaula ਪਿੰਡ ਦੇ ਰਸਤੇ ਵਿੱਚ ਹੈ। ਚੰਡੀਗੜ੍ਹ ਤੋਂ ਆਉਣ ਵਾਲਿਆਂ ਨੂੰ ਪਹਿਲਾਂ ਰਾਜਪੁਰਾ, ਫਿਰ ਪਟਿਆਲਾ ਅਤੇ ਸੰਗਰੂਰ ਤੋਂ ਬਾਅਦ Barnala ਤੋਂ ਪਹਿਲਾਂ ਹੀ ਬਠਿੰਡਾ ਰੋਡ 'ਤੇ ਪੈ ਕੇ ਹੰਡਿਆਇਆ ਪਿੰਡ ਵੱਲ ਮੁੜਨਾ ਹੋਵੇਗਾ। ਜੇਕਰ ਤੁਸੀਂ ਲੁਧਿਆਣਾ ਵੱਲੋਂ ਆਉਣਾ ਹੈ ਤਾਂ ਲੁਧਿਆਣਾ ਤੋਂ ਮੋਗੇ ਵੱਲ ਆਉਣਾ ਹੋਵੇਗਾ, ਮੁੱਲਾਂਪੁਰ ਦਾਖਾ ਤੋਂ ਰਾਏਕੋਟ ਵੱਲ ਮੁੜਨਾ ਹੋਵੇਗਾ, ਰਾਏਕੋਟ ਤੋਂ ਮਹਿਲ ਕਲਾਂ ਹੁੰਦਿਆਂ ਹੋਇਆਂ Barnala ਪਹੁੰਚਣਾ ਹੋਵੇਗਾ। ਉਮੀਦ ਹੈ ਕਿ ਤੁਹਾਨੂੰ Kalam Di Jubani ਚੈਨਲ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਵੀਡੀਓਜ਼ ਪਸੰਦ ਆ ਰਹੀਆਂ ਹੋਣਗੀਆਂ। ਜੇਕਰ ਹੁਣ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਅੱਗੇ ਆਉਣ ਵਾਲੇ ਵੀਡੀਓਜ਼ ਤੋਂ ਤੁਸੀਂ ਵਾਂਝੇ ਨਾ ਰਹਿ ਸਕੋ। ਜੇਕਰ ਤੁਸੀਂ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਫਿਰ ਤੁਹਾਡੀ ਕੋਈ ਕੁਆਇਰੀ ਹੋਵੇ ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ।